ਹਾਂਜੀ, ਨਮੋ ਨਾਰਾਇਣ ਜੀ। ਜਿਹੜੀ ਵੀ ਵੀਡੀਓ ਪਾਉਣੀ, ਪਹਿਲਾਂ ਤਾਂ ਧਿਆਨ ਨਾਲ ਸੁਣ ਲਿਆ ਕਰੋ, ਸਾਰਿਆਂ ਲਈ ਇੱਕੋ ਜਿਹੀ ਹੁੰਦੀ ਆ। ਦੇਖੋ, ਕਿਸੇ ਨੂੰ ਪਤਾ ਨਹੀਂ ਕਿਹਨੂੰ ਫਾਇਦਾ ਕਰ ਦਿੰਦੀ ਕਿ ਆਪਾਂ ਕੋਈ ਪੈਸਾ ਤਾਂ ਲੈਂਦੇ ਨਹੀਂ ਵੀ ਮੇਰੀ ਕੋਈ ਤੁਹਾਡੇ ਨਾਲ ਇਹ ਸ਼ਰਤ ਰੱਖੀ ਵੀ ਮੈਂ ਇੰਨੇ ਪੈਸੇ ਲੈ ਲਏ, ਮੈਂ ਐ ਕਰੂੰ, ਐ ਕਰੂੰ। ਨਹੀਂ ਕਰਨਾ ਉਸ ਮਾਲਕ ਨੇ ਆ, ਰੱਬ ਨੇ ਕਰਨਾ। ਬਸ ਤੁਹਾਡੀ ਕਿਸਮਤ ਖੋਲ੍ਹਦੀ। ਮੇਰੇ ਕੋਲ ਅਨੇਕਾਂ ਹੀ ਕਮੈਂਟ ਆਏ ਪਏ ਨੇ, ਉਹ ਹਜੇ ਮੈਂ ਲਾਏ ਨਹੀਂ ਵੀਡੀਓ ਨਾਲੇ, ਨਵੇਂ ਬਿਲਕੁਲ ਨਿਊ ਕਮੈਂਟ ਆਏ ਹੋਏ ਨੇ ਤੇ ਉਹ ਵੀ ਮੈਂ ਲਾਉਂਗੀ। ਤੇ ਉਹ ਹਜੇ ਜਿਹੜੇ ਮੁੰਡਾ ਲਾਉਂਦਾ ਹੁੰਦਾ ਉਹਦੇ ਕੋਲੇ ਟਾਈਮ ਨਹੀਂ, ਜੀਰੀ ਚੱਕਦੇ ਨੇ ਇਹਦੇ ਕਰਕੇ। ਤੇ ਬਾਕੀ ਜਦੋਂ ਤੁਸੀਂ ਉਪਾਅ ਕਰਦੇ ਹੋ, ਮਨ ਦੇ ਵਿੱਚ ਪਹਿਲਾਂ ਤਾਂ ਸ਼ੰਕਾ ਰੱਖ ਲੈਂਦੇ, ਬੇਬੇ ਦੇ ਜੁੱਤੀਆਂ ਕਿੰਨੀਆਂ ਕੁ ਮਾਰੀਏ। ਦੇਖੋ ਫਿਰ ਜਿਹੋ ਜਿਹਾ ਕਹਿੰਦੇ ਨੇ ਮੂੰਹ ਉਹੋ ਜਿਹੀ ਚਪੇੜ, ਆਪਾਂ ਸਿੱਧੀ ਜਿਹੀ ਗੱਲ ਦੱਸਦੇ ਹਾਂ। ਫਿਰ ਇੱਕ ਤੁਸੀਂ ਕਹਿੰਦੇ ਹੋ ਵੀ ਜੀ ਸਾਡੇ ਵਾਸਤੇ ਵੀਡੀਓ ਬਣਾਓ ਸਪੈਸ਼ਲ, ਸਾਡਾ ਸਾਡੇ ਇਕੱਲੇ ਖਾਤਰ। ਇਕੱਲੇ ਖਾਤਰ ਕੋਈ ਉਪਾਅ ਨਹੀਂ ਹੁੰਦਾ ਦੁਨੀਆ ਤੇ, ਇਕੱਲੇ ਖਾਤਰ ਕੋਈ ਮਰੀਜ਼ ਲਈ ਡਾਕਟਰ ਨਹੀਂ ਬਣਿਆ, ਕੋਈ ਵੈਦ ਨਹੀਂ ਬਣਿਆ, ਕੋਈ ਹਕੀਮ ਨਹੀਂ ਬਣਿਆ, ਕੋਈ ਜੋਤਸ਼ੀ ਨਹੀਂ ਬਣਿਆ, ਕੋਈ ਤੰਤਰ ਮੰਤਰ ਵਾਲਾ ਬਾਬਾ ਨਹੀਂ ਬਣਿਆ ਕਿਸੇ ਇਕੱਲੇ ਖਾਤਰ। ਸਾਰਿਆਂ ਲਈ ਉਹ ਇੱਕੋ ਜਿਹਾ ਕੰਮ ਕਰਦੇ ਨੇ, ਕਿਸੇ ਤੇ ਉਹਨਾਂ ਦੀ ਚੀਜ਼ ਕੰਮ ਕਰਦੀ ਹੈ, ਕਿਸੇ ਤੇ ਨਹੀਂ ਕਰਦੀ। ਇਹੀ ਬਾਣੀ ਦਾ ਹਿਸਾਬ ਆ, ਸਾਰਿਆਂ ਲਈ ਬਾਣੀ ਇੱਕ ਆ। ਚਾਹੇ ਬਾਈਬਲ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਚਾਹੇ ਕੁਰਾਨ ਸ਼ਰੀਫ ਪੜ੍ਹ ਲਓ, ਚਾਹੇ ਤੁਸੀਂ ਰਮਾਇਣ ਪੜ੍ਹ ਲਓ, ਸਾਰਿਆਂ ਧਰਮਾਂ ਦੀ ਬਾਣੀ ਇੱਕ, ਭਾਸ਼ਾ ਅੱਡ ਅੱਡ ਆ। ਇਹ ਤੁਹਾਨੂੰ ਬੜਾ ਇੱਕ ਭੁਲੇਖਾ ਬਹੁਤ ਵੱਡਾ। ਹਰ ਇੱਕ ਚੀਜ਼ ਸਾਰਿਆਂ ਲਈ ਇੱਕੋ ਜਿਹੀ ਆ। ਬਾਣੀ ਜੇ ਤੁਸੀਂ ਪੜ੍ਹੋ ਸਾਰੀ ਪੂਰੀ, ਤੁਸੀਂ ਐਂ ਲੱਗੋਗੇ ਵੀ ਅਸੀਂ ਜਿਹੜਾ ਮਰਜ਼ੀ ਧਰਮ ਦਾ ਗ੍ਰੰਥ ਪੜ੍ਹ ਲਏ, ਜਿਹੜੇ ਤੁਸੀਂ ਮਰਜ਼ੀ ਧਰਮ ਦੇ ਵਿੱਚੋਂ, ਤੁਹਾਨੂੰ ਐਂ ਲੱਗੂ ਵੀ ਇਹ ਤਾਂ ਸਾਡੇ ਵੀ ਗ੍ਰੰਥ ਦੇ ਵਿੱਚ ਲਿਖਿਆ ਇਹ ਚੀਜ਼ਾਂ ਤਾਂ। ਬਸ ਫਰਕ ਓਹਲੇ ਪਰਦੇ, ਧਰਮਾਂ ਵਾਲੇ ਲੜ ਲੜ ਮਰਦੇ। ਸੱਚੀ ਗੱਲ ਚ ਮਜ਼ਾਕ ਨਹੀਂ ਹੈਗਾ, ਮੈਂ ਜਿਹੜੀ ਗੱਲ ਕਹਿੰਦੀ ਹਾਂ ਮੈਂ ਸੋਲਾਂ ਆਨੇ ਸੱਚ ਕਹਿੰਦੀ ਹਾਂ। ਕੋਈ ਜੱਟ ਸਿੱਧਾ ਜਿਹਾ ਹੁੰਦਾ ਨਾ, ਸਿੱਧੀ ਜਿਹੀ ਗੱਲ ਕਰਦੇ ਹੁੰਦੇ ਨੇ, ਘੁਮਾ ਫਿਰਾ ਕੇ ਨਹੀਂ ਜ਼ਿਆਦਾ ਕਰਦੇ ਹੁੰਦੇ। ਦੇਖੋ, ਤੁਸੀਂ ਕਹਿ ਦੇਣਾ ਬੇਬੇ ਗੱਲ ਲੰਬੀ ਲੈ ਜਾਂਦੀ ਆ। ਜੇ ਮੈਂ ਤੁਹਾਨੂੰ ਸਮਝਾਵਾਂ ਨਾ, ਬਿਨਾਂ ਸਮਝਾਏ ਤਾਂ ਡਾਕਟਰ ਵੀ ਦਵਾਈ ਨਹੀਂ ਦਿੰਦਾ, ਹੂੰ ਹੈ ਉਹ ਵੀ ਸਮਝਾਉਂਦਾ। ਜੇ ਤੁਸੀਂ ਉਹਦੀ ਗੱਲ ਨੂੰ ਸਮਝੋਗੇ ਤਾਂ ਤੁਹਾਨੂੰ ਆਰਾਮ ਆਊਗਾ। ਅਗਰ ਤੁਸੀਂ ਨਹੀਂ ਸਮਝ ਰਹੇ, ਫਟ ਤੱਕ ਡਾਕਟਰ ਤੋਂ ਪੈਸੇ ਦਿੱਤਾ, ਦਵਾਈ ਖੋਈ, ਚੱਲ ਤੁਰ ਪਏ। ਘਰੇ ਆ ਕੇ ਵੀ ਡਾਕਟਰ ਨੂੰ ਫੋਨ ਕਰ ਕਰ ਪੁੱਛਦਾ, ਡਾਕਟਰ ਤੁਹਾਡੇ ਨਾਲ ਗੱਲੇ ਨਹੀਂ ਕਰਦਾ ਕਿ ਤੁਸੀਂ ਉਹਨੇ ਕੇਰਾਂ ਤੁਹਾਨੂੰ ਸਮਝਾਤਾ। ਹੂੰ ਦੇਖੋ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਕਿਸੇ ਨਾਲ ਕੋਈ ਫੋਨ ਤੇ ਗੱਲ ਕਰੇ, ਹੈ ਕਿ ਨਹੀਂ? ਤੇ ਮੈਂ ਤੁਹਾਨੂੰ ਵੀਡੀਓ ਪਾਉਣੀ ਆ, ਵੀਡੀਓ ਧਿਆਨ ਨਾਲ ਵਾਚ ਕਰਿਆ ਕਰੋ। ਦੇਖੋ, ਅੱਜ ਮੈਂ ਪੀਲੀ ਸਰੋਂ ਦੇ ਪਾ ਪਾਉਣ ਲੱਗੇ, ਬਹੁਤ ਵੱਡੇ ਵੱਡੇ ਪਾ ਨੇ। ਹੁਣ ਜੇ ਤੁਸੀਂ ਸਟੈਪ ਲਾਈ ਜਾਓਗੇ ਵਿੱਚੋਂ ਵੀਡੀਓ ਕੱਟਤੀ ਸੁਣ ਲਈ, ਕੱਟਤੀ ਸੁਣ ਲਈ, ਜਾਂ ਇਕਾਂਤ 'ਚ ਬੈਠ ਕੇ ਵੀਡੀਓ ਸੁਣ ਲਿਆ ਕਰੋ। ਸ਼ਾਮ ਟਾਈਮ, ਰਾਤ ਨੂੰ ਜਦੋਂ ਤੁਹਾਡਾ ਟਾਈਮ ਉਸ ਟਾਈਮ ਸੁਣ ਲਿਆ ਕਰੋ। ਦੇਖ, ਵੀਡੀਓ ਜੇ ਆਪਾਂ ਤੁਹਾਨੂੰ ਸਮਝਾਵਾਂਗੇ ਨਹੀਂ, ਤੁਹਾਡਾ ਸਮਝ ਕੀ ਪਊ? ਹੁਣ ਕੱਲਾ ਕੱਲਾ ਪਾ, ਕੱਲਾ ਕੱਲਾ ਪਾ ਤੁਹਾਨੂੰ ਸਮਝਾਉਣਾ ਪੈਣਾ। ਇਸੇ ਕਰਕੇ ਮੈਂ YouTube ਤੇ Facebook ਤੇ ਮੇਰੀ ਲੌਂਗ ਵੀਡੀਓ ਐਡੀ ਨਹੀਂ ਪੈਂਦੀ, ਮੈਂ YouTube ਤੇ ਆਈ ਹਾਂ। ਧਿਆਨ ਨਾਲ ਸੁਣੋ। ਪਹਿਲਾਂ ਤਾਂ ਤੁਸੀਂ ਤਿੰਨ ਚੁਟਕੀਆਂ ਪੀਲੀ ਸਰੋਂ ਦੀਆਂ ਲੈਣੀਆਂ ਨੇ, ਲੈ ਕੇ ਉਹਦੇ ਵਿੱਚ ਕਪੂਰ ਬਰੀਕ ਬਰੀਕ ਕਰਕੇ ਐਂ ਭੋਰ ਲੈਣਾ, ਥੋੜ੍ਹਾ ਜਿਹਾ ਤੇਲ ਪਾ ਲੈਣਾ। ਤੇਲ ਪਾ ਕੇ ਆਪਦੇ ਜਿਹੜਾ ਘੜੀ ਦਾ ਉਲਟਾ ਸਾਈਡ ਹੁੰਦਾ, ਹੱਥ ਨੂੰ ਆਪਦੇ ਨੂੰ ਉਲਟਾ ਘੁਮਾ ਲੈਣਾ ਇਸ ਤਰ੍ਹਾਂ ਸੱਤ ਵਾਰ ਘੁਮਾ ਕੇ। ਫਿਰ ਤੁਸੀਂ ਕੀ ਕਰਨਾ, ਉਹਨੂੰ ਐਂ ਐਂ ਇਕੱਠੀ ਕਰ ਲੈਣਾ। ਇਕੱਠੀ ਇਕੱਠੀ ਕਰਕੇ ਕਿਸੇ ਕਾਗਜ਼ 'ਚ ਉਹਦੀ ਗੋਲੀ ਬਣਾ ਲੈਣੀ ਆ, ਉਹ ਜਿਹੜੀ ਬਣੀ ਹੋਈ ਆ। ਹੁਣ ਤੁਸੀਂ ਇਹਨੂੰ ਜਲਾ ਦੇਣਾ। ਜੋ ਵੀ ਤੁਹਾਡੇ ਤੇ ਅੱਲ ਬਲਾ ਸੀ, ਜੋ ਵੀ ਨਜ਼ਰ ਸੀ, ਜਾਂ ਕੋਈ ਵੀ ਤੁਹਾਡੇ ਉੱਤੇ ਕੋਈ ਓਪਰੀ ਨਿਗਾਹ ਦਾ ਛਾਇਆ ਸੀ ਜਾਂ ਕੁਛ ਵੀ ਸੀ, ਤੁਹਾਨੂੰ ਮਿੰਟੋ ਸਕਿੰਟੀ ਲੱਗੂ ਵੀ ਸਾਡਾ ਸਰੀਰ ਹੌਲਾ ਹੋ ਗਿਆ। ਜਿਹੜਾ ਲੜਨ ਨੂੰ ਮਨ ਕਰਦਾ ਸੀ ਉਹ ਸ਼ਾਂਤ ਹੋ ਗਿਆ, ਜਿਹੜਾ ਹਾਏ ਕਲਾਪ ਕਰਦੇ ਸੀ, ਸਰਦੀ ਕਲਪਦੇ ਸੀ, ਉਹ ਠੀਕ ਹੋ ਗਿਆ। ਜਾਂ ਅਚਾਨਕ ਤੁਹਾਡਾ ਕੁਛ ਨਾ ਕੁਛ ਸਰੀਰ ਦੇ ਵਿੱਚ ਗੜਬੜ ਹੁੰਦੀ ਸੀ, ਕੁਝ ਦੁਖਣ ਲੱਗ ਗਿਆ, ਕਦੇ ਕੁਛ ਹੋ ਗਿਆ, ਕਦੇ ਠੀਕ ਹੋ ਗਏ, ਇਹ ਕੁਝ ਤੁਹਾਡਾ ਠੀਕ ਹੋ। ਸਿਰਫ ਇੰਨਾ ਹੀ ਕੰਮ ਕਰਨਾ। ਹੁਣ ਦੇਖੋ ਦੂਜਾ ਟੋਟਕਾ। ਹੁਣ ਜੇ ਮੈਂ ਤੁਹਾਨੂੰ ਦੂਜੇ ਵਿੱਚ ਨਹੀਂ ਸਮਝਾਉਂ, ਤੁਹਾਡੇ ਕੀ ਪੱਲੇ ਪਊਗਾ? ਦਿਨ ਦਾ ਇਹਦੇ ਵਿੱਚ ਕੋਈ ਨਹੀਂ। ਇੱਕ ਗੱਲ ਧਿਆਨ ਨਾਲ ਸੁਣ ਲਓ। ਫਿਰ ਬੇਬੇ ਜੀ ਸਾਨੂੰ ਦਿਨ ਦੱਸੋ, ਦਿਨ ਦੱਸੋ। ਭਾਈ ਜਿੱਥੇ ਦਿਨ ਦੱਸਣਾ ਹੁੰਦਾ ਉੱਥੇ ਮੈਂ ਦਿਨ ਦੱਸਦੀ ਹਾਂ। ਇਹਦੀ ਨਾ ਹੀ ਕੋਈ ਤਿੱਥ ਆ, ਨਾ ਹੀ ਕੋਈ ਦਿਨ ਆ, ਨਾ ਹੀ ਕੋਈ ਟਾਈਮ ਆ। ਜਿਹੜਾ ਟਾਈਮ ਵਾਲਾ ਹੋਊ ਮੈਂ ਤੁਹਾਨੂੰ ਉਹ ਵੀ ਦੱਸੂ। ਇਹ ਕਈ ਪਾ ਨੇ, ਧਿਆਨ ਨਾਲ ਸੁਣੋ। ਹੁਣ ਦੂਜੇ ਪਾ ਚ ਆ ਜਾਓ। ਜੇ ਤੁਹਾਡੇ ਦੁਸ਼ਮਣ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ। ਦੁਸ਼ਮਣ ਇਹ ਨਹੀਂ ਹੁੰਦਾ ਤੁਹਾਡਾ ਮਕਾਨ ਬਣਦਾ ਦੇਖ ਕੇ ਨਹੀਂ ਜਰਦੇ। ਤੁਹਾਡੇ ਕਈ ਵਾਰੀ ਕੋਈ ਆਸ ਪੜੋਸ, ਤੁਹਾਡਾ ਕੋਈ ਯਾਰ ਦੋਸਤ ਦੋਸਤ ਦੁਸ਼ਮਣ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਦੁਸ਼ਮਣ ਕੌਣ ਹੁੰਦਾ। ਦੁਸ਼ਮਣ ਉਹੀ ਨਹੀਂ ਹੁੰਦਾ ਜਿਹਦੇ ਨਾਲ ਖੂਨ ਕਹਾੜੇ ਹੋਏ ਹੁੰਦੇ ਨੇ। ਗੁਪਤ ਦੁਸ਼ਮਣ ਜ਼ਿਆਦਾ ਪਾ ਰਹੇ ਨੇ ਆਪਣੀ ਬੁੱਕਲ ਦੇ ਵਿੱਚ, ਜਿਨ੍ਹਾਂ ਦਾ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਵੀ ਇਹ ਸਾਡੇ ਦੁਸ਼ਮਣ ਨੇ। ਤੁਹਾਡੀ ਹਰ ਇੱਕ ਚੀਜ਼ ਦੇ ਉੱਤੇ ਬੁਰਾ ਸਮਝਦੇ। ਜਦੋਂ ਤੁਹਾਡਾ ਤੁਸੀਂ ਕੋਈ ਟੂੰ ਸੋਨੇ ਦਾ ਤਗਾਦਾ, ਟੂੰ ਕੁਛ ਵੀ ਕਰਾ ਕੇ ਆਪਣੇ ਯਾਰਾਂ ਦੋਸਤਾਂ ਸਹੇਲੀਆਂ ਨੂੰ ਦਿਖਾਉਂਦੇ ਤਾਂ ਉਹਦੇ ਵਿੱਚ ਵੀ ਕਈ ਗੜਬੜਾਂ ਹੋ ਜਾਂਦੀਆਂ ਨੇ। ਹੈਂ, ਉਹ ਸੀਗਾ ਜਿਹੜਾ ਪਹਿਲਾ ਟੋਟਕਾ ਤੁਹਾਨੂੰ ਦੱਸਾਂ, ਨਜ਼ਰ ਫਾਜ਼ਰ ਸਭ ਕਾਸ ਤੋਂ ਕੀਤਾ ਕਰਾ, ਜੋ ਵੀ ਤੁਹਾਡੇ ਤੇ ਮਾੜਾ ਮੋਟਾ ਅਲਜੁਲ ਸੀ। ਇਹ ਤਾਂ ਹੁਣ ਧਿਆਨ ਨਾਲ ਸੁਣਿਓ, ਇਹ ਉਸ ਤੋਂ ਕੈੜਾ। ਤੁਸੀਂ ਕਿਸੇ ਵੀ ਕਿਸਮ ਦਾ ਤੁਹਾਡੇ ਘਰ ਦੇ ਉੱਤੇ ਕਿਸੇ ਨੇ ਕੁਛ ਮਾੜਾ ਮੋਟਾ ਕਰਤਾ, ਕੁਛ ਵੀ ਕਰਤਾ, ਤੁਹਾਡੀ ਦੁਕਾਨ, ਮਕਾਨ, ਕਾਰੋਬਾਰ, ਲੋਕੀ ਨਜ਼ਰਾਂ ਬਹੁਤ ਵੱਡੀਆਂ ਵੱਡੀਆਂ ਲਾਉਂਦੇ ਨੇ। ਇਹ ਮੰਨਣੀ ਪਊ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਇਹ ਕੰਮ ਹੋ ਜਾਂਦਾ। ਹੁਣ ਤੁਸੀਂ ਕੀ ਕਰਨਾ, ਦੂਜਾ ਟੋਟਕਾ ਇਹ ਹੈ ਦੁਸ਼ਮਣ ਲਈ। ਤੁਸੀਂ ਥੋੜ੍ਹੀ ਜਿਹੀ ਸਰ੍ਹੋਂ ਲੈਣੀ ਆ ਹੱਥ ਦੇ ਉੱਤੇ, ਹੂੰ ਲੈ ਕੇ ਸਰ੍ਹੋਂ ਨੂੰ ਤੁਸੀਂ ਉਸ ਦੁਸ਼ਮਣ ਦਾ ਨਾਮ ਲੈਣਾ ਜਿਹੜਾ ਤੁਹਾਡਾ ਦੁਸ਼ਮਣ ਆ। ਉਦੋਂ ਬਾਅਦ ਇਸ ਸਰ੍ਹੋਂ ਨੂੰ ਵਿੱਚ ਕਪੂਰ ਰਲਾ, ਨਹੀਂ ਸੌਰੀ, ਇਹਦੇ ਵਿੱਚ ਕਪੂਰ ਨਹੀਂ ਹੈਗਾ।
ਨਹੀਂ, ਕਪੂਰ ਨਹੀਂ ਹੈਗਾ ਇਹਦੇ ਵਿੱਚ, ਕਿ ਮੈਨੂੰ ਵੀ ਧਿਆਨ ਨਾਲ ਇਹ ਗੱਲਾਂ ਫਿਰ ਤੁਸੀਂ ਦੁਬਾਰਾ ਹੋਏ। ਇਸ ਸਰ੍ਹੋਂ ਨੂੰ ਆਪਦੇ ਘਰ ਤੋਂ ਬਾਹਰ ਲਿਜਾ ਕੇ, ਆਪਦੇ ਦੁਸ਼ਮਣ ਦਾ ਨਾਮ ਲੈ ਕੇ, ਜਿਹੜੀ ਤੁਹਾਡੇ ਪੈਰ ਦੀ ਜੁੱਤੀ ਆ, ਸੱਜੇ ਪੈਰ ਦੀ ਜੁੱਤੀ ਨਾਲ ਉਹਨੂੰ ਬਰੀਕ ਰਗੜ ਦਿਓ, ਬਿਲਕੁਲ ਮਸਲ ਦਿਓ ਐਨ ਪੈਰ ਨਾਲ ਹੀ। ਜਿਹੜੀ ਪੈਰ ਦੇ ਵਿੱਚ ਜੁੱਤੀ ਪਾਈ ਨਾ, ਪੂਰੇ ਜ਼ੋਰ ਦੇ ਨਾਲ ਬਰੀਕ ਕਰ ਦਿਓ ਐਨ। ਸੜਕ ਤੇ ਬਾਹਰ ਜਾ ਕੇ, ਘਰੇ ਨਹੀਂ ਕਰਨਾ, ਜੇ ਘਰੇ ਕਰਤਾ ਫਿਰ ਤਾਂ ਅੰਦਰ ਹੀ ਰਹਿ ਜੂ ਸਭ ਕੁਝ। ਬਾਹਰ ਕਰਨਾ ਹੈ, ਗੌਰ ਨਾਲ ਗੱਲ ਸੁਣ ਲਿਆ ਕਰੋ, ਬਾਹਰ ਕਰਨਾ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਹੋ ਗਿਆ ਆਪਣਾ ਦੂਜਾ ਟੋਟਕਾ। ਹੂੰ ਤੇ ਤੀਜਾ ਹੈਗਾ ਆਪਣਾ, ਜੇ ਤੁਹਾਡੀ ਦੁਕਾਨ ਕਿਸੇ ਵੀ ਢੰਗ ਨਾਲ ਨਹੀਂ ਚੱਲਦੀ, ਕਦੇ ਚੱਲ ਪਈ ਤੇ ਕਦੇ ਬੰਦ ਹੋ ਗਈ, ਕੋਈ ਵੀ ਤੁਹਾਡੇ ਛੋਟੇ ਛੋਟੇ ਕੰਮ ਨੇ, ਕਦੇ ਚੱਲਦੇ ਨੇ ਤੇ ਕਦੇ ਬੰਦ ਹੋ ਜਾਂਦੇ, ਕਦੇ ਰੁਕ ਜਾਂਦੇ ਨੇ। ਇਹ ਵੀ ਕਈ ਵਾਰੀ ਕੀਤਾ ਕਰਾਇਆ ਜਾਂ ਕਿਸੇ ਦੀ ਨਜ਼ਰ ਜਾਂ ਕੁਛ ਵੀ ਹੋ ਸਕਦਾ ਹੁੰਦਾ, ਜਾਂ ਕਈ ਵਾਰੀ ਓਪਰੀ, ਜਿਹਨੂੰ ਆਪਾਂ ਕਹਿੰਦੇ ਵੀ ਓਪਰੀ ਚੀਜ਼ ਆ ਗਈ ਘਰ ਦੇ ਵਿੱਚ, ਜਿਹਨੂੰ ਹੁਣ ਅੱਜ ਕੱਲ੍ਹ ਨਕਾਰਾਤਮਕ ਸ਼ਕਤੀਆਂ ਦੱਸਦੇ ਨੇ ਜਾਂ ਕੁਛ ਵੀ ਦੱਸਦੇ ਨੇ, ਉਹ ਆ ਜਾਂਦੀਆਂ ਨੇ। ਉਹਦੇ ਨਾਲ ਤੁਹਾਡੀ ਅਚਾਨਕ ਚੱਲਦੀ ਚੱਲਦੀ ਜਿਹੜੀ ਹੈਗੀ ਆ ਦੁਕਾਨ ਰੁਕਣੀ ਸ਼ੁਰੂ ਹੋ ਜਾਂਦੀ ਆ। ਤੁਸੀਂ ਹੁਣ ਕਰਨਾ ਕੀ ਆ ਇਹਦੇ ਵਾਸਤੇ? ਦੇਖੋ ਸਰ, ਪੰਜ ਕੁ ਰੁਪਈਏ ਦਾ ਮੈਂ ਪਾ ਦੱਸਦੀ ਹਾਂ, ਕੋਈ ਜ਼ਿਆਦਾ ਤਾਂ ਦੱਸਦੀ ਨਹੀਂ ਹੁੰਦੀ। ਇਹ ਚੀਜ਼ਾਂ ਸਾਰਿਆਂ ਦੇ ਘਰੇ ਪਈਆਂ ਹੁੰਦੀਆਂ ਨੇ। ਹੁਣ ਤੁਸੀਂ ਆ ਚੁਟਕੀ ਚਾ ਇੱਕ ਚੁਟਕੀ ਐਸ ਖੂੰਜੇ ਰੱਖਣੀ ਆ ਦੁਕਾਨ ਦੇ, ਚਾਰਾਂ ਖੂੰਜਿਆਂ ਦੇ ਵਿੱਚ, ਕੋਨਿਆਂ ਦੇ ਵਿੱਚ ਪੀਲੀ ਸਰ੍ਹੋਂ ਰੱਖਣੀ ਆ। ਕਾਗਜ਼ ਦੇ ਵਿੱਚ ਪਾ ਕੇ ਰੱਖ ਦੋਗੇ, ਛੇਤੀ ਚੱਕੀ ਜਾਊਗੀ। ਫਿਰ ਉਸ ਨੂੰ ਇਕੱਠੀ ਕਰ ਲਓ। ਇਕੱਠੀ ਕਰਕੇ ਆਪਦੀ ਦੁਕਾਨ ਤੋਂ ਬਾਹਰ ਸੜਕ ਦੇ ਉੱਤੇ ਲਿਜਾ ਕੇ ਸੁੱਟ ਦਿਓ। ਕਿਸੇ ਦਾ ਇਹ 'ਚ ਬੁਰਾ ਨਹੀਂ ਹੈਗਾ। ਉੱਤੋਂ 'ਚ ਗੱਡੀਆਂ ਨਿਕਲਣਗੀਆਂ, ਉਹਨੂੰ ਲਤੜੀ ਜਾਣਗੀਆਂ, ਉਹਨੂੰ ਬਰੀਕ ਕਰੀ ਜਾਣਗੀਆਂ। ਤੁਹਾਡੀ ਜਿਹੜੀ ਦੁਕਾਨ ਦੇ ਉੱਤੇ ਗਾਹਕ ਨਹੀਂ ਸੀ ਆਉਂਦਾ ਜਾਂ ਬੰਦ ਪਈ ਸੀ, ਰੁਕੀ ਵਾਰ-ਵਾਰ ਰੁਕਦੀ ਸੀ, ਤੇ ਉਹ ਤੁਹਾਡੀ ਦੁਕਾਨ ਚੱਲਣੀ ਸ਼ੁਰੂ ਹੋ ਜਾਊਗੀ। ਇਹ ਕੰਮ ਵੀ ਤੁਸੀਂ ਵਾਰ-ਵਾਰ ਕਰਦੇ ਰਹਿਣਾ, ਕਿਉਂ ਰੁਕਾਵਟਾਂ ਵਾਰ-ਵਾਰ ਆਉਂਦੀਆਂ ਰਹਿੰਦੀਆਂ ਨੇ। ਆਪਾਂ ਕਹਿੰਦੇ ਅਸੀਂ ਜੀ ਕੇਰਾਂ ਪਾ ਕਰ ਲਿਆ, ਹੁਣ ਸਾਨੂੰ ਕੋਈ ਲੋੜ ਨਹੀਂ। ਨਹੀਂ ਨਹੀਂ, ਇਹ ਤੁਹਾਨੂੰ ਇਹ ਕੰਮ ਸਾਰੇ ਵਾਰ-ਵਾਰ ਕਰਨੇ ਪੈਣੇ ਨੇ। ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਇਹ। ਦੇਖੋ, ਬੁਰੇ ਬੁਰਾ ਕਿਸੇ ਦਾ ਨਹੀਂ, ਰਗੜੀ ਉਹ ਬਰੀਕ ਹੋ ਜੂਗੀ। ਹੁਣ ਹੈਗਾ ਆਪਣੇ ਕੋਲੇ ਚੌਥਾ ਟੋ ਟੋਟਕਾ। ਹੁਣ ਦੇਖੋ, ਤੁਸੀਂ ਧਿਆਨ ਨਾਲ ਸੁਣਿਆ ਕਰੋ, ਫਿਰ ਤੁਸੀਂ ਕਹਿੰਦੇ ਬੇਬੇ ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ। ਇਹ ਹੈ ਫੈਕਟਰੀ ਵਾਲਿਆਂ ਵਾਸਤੇ, ਜਿਹਦੀ ਚੱਲਦੀ ਚੱਲਦੀ ਫੈਕਟਰੀ ਦੀਆਂ ਮਸ਼ੀਨਾਂ ਖਰਾਬ ਹੋ ਜਾਂਦੀਆਂ ਅਚਾਨਕ। ਹੂੰ ਤੇ ਫਿਰ ਤੁਸੀਂ ਕੀ ਕਹਿੰਦੇ ਜੀ, ਸਾਡੀ ਤਾਂ ਚੱਲਦੀ ਸੀ ਵਧੀਆ ਫੈਕਟਰੀ, ਪਤਾ ਨਹੀਂ ਕੀ ਹੋ ਗਿਆ, ਬੰਦ ਹੋ ਗਈ ਜਾਂ ਜੇ ਹੋ ਗਿਆ, ਉਹ ਹੋ ਗਿਆ, ਹੈ ਕਿ ਨਹੀਂ? ਉਹਦੇ ਵਿੱਚ ਵੀ ਬਹੁਤ ਗੱਲਾਂ ਹੁੰਦੀਆਂ ਨੇ।
ਤੁਸੀਂ ਕਹਿੰਦੇ ਹੁਣ ਤਾਂ ਹਜੇ ਮਿਸਤਰੀ ਨੂੰ ਦਿਖਾਈ ਸੀ ਮਸ਼ੀਨ, ਐਡੀ ਛੇਤੀ ਮਸ਼ੀਨ ਨੂੰ ਕੀ ਹੋ ਗਿਆ? ਹੁਣ ਹਜੇ ਮਿਸਤਰੀ ਠੀਕ ਕਰਕੇ ਦੁਬਾਰਾ ਫਿਰ ਚੰਗੀ ਭਲੀ ਮਸ਼ੀਨ ਖੜ੍ਹ ਜਾਂਦੀ ਹੈ। ਦੇਖੋ, ਇਹ ਜਿਨ੍ਹਾਂ ਨਾਲ ਹੁੰਦਾ ਉਹ ਹੀ ਇਸ ਕੰਮ ਨੂੰ ਜਾਣ ਸਕਦੇ ਨੇ, ਦੂਜੇ ਦੇ ਭਾਅ ਤੇ ਮਜ਼ਾਕ ਹੁੰਦਾ। ਦੇਖੋ, ਬੜਾ ਸਸਤਾ ਜਿਹਾ ਸੌਖਾ ਜਿਹਾ ਕੰਮ ਆ। ਕਿਸੇ ਵੀ ਦਿਨ ਤੁਸੀਂ ਜਿਹੜਾ ਬਾਜ਼ਾਰ ਜਾਓ, ਬੱਚਿਆਂ ਨੂੰ ਖੇਡਣ ਵਾਲਾ ਜਿਹੜਾ ਖਿਡੌਣਾ ਹੁੰਦਾ, ਬੱਚਿਆਂ ਦਾ ਖੇਡਣ ਵਾਲਾ ਖਿਡੌਣਾ, ਤੁਸੀਂ ਉਹ ਖਿਡੌਣਾ ਲਿਆ ਕੇ ਜੇ ਤੁਹਾਡੇ ਪੰਜ ਮਸ਼ੀਨਾਂ ਨੇ ਪੰਜਾਂ ਤੇ ਲਟਕਾ ਦਿਓ, ਗਿਆਰਾਂ ਨੇ ਗਿਆਰਾਂ ਤੇ, ਦੋ ਨੇ ਦੋ ਤੇ, ਉਹ ਖਿਡੌਣਾ ਮਸ਼ੀਨ ਦੇ ਉੱਪਰ, ਜਿਹੜਾ ਮਸ਼ੀਨ ਦੇ ਬਿਲਕੁਲ ਉੱਪਰ ਆ ਜਾਵੇ। ਇਹ ਨਹੀਂ ਵੀ ਮਸ਼ੀਨ ਦੇ ਉੱਤੇ ਹੀ ਰੱਖਣਾ, ਹੋਰ ਉਹ ਨਾ ਹੋਵੇ, ਜਾਣੀ ਤੁਹਾਡੀ ਮਸ਼ੀਨ ਦੇ ਉੱਤੇ ਹੋਵੇ, ਕਿਸੇ ਚੀਜ਼ ਨਾਲ ਬੰਨ੍ਹ ਕੇ ਐਸ ਥੱਲੇ ਮਸ਼ੀਨ ਆ ਤੇ ਉੱਪਰ ਉਹ ਹੋਵੇ ਖਿਡੌਣਾ। ਤੇ ਦੇਖੋ ਫਿਰ ਫੈਕਟਰੀਆਂ ਚੱਲਦੀਆਂ ਤੇ ਤੁਹਾਡੀ ਜਿਹੜੀ ਸਮੱਸਿਆ, ਪਰ ਇਹ ਕਰਨਾ ਤੁਹਾਨੂੰ ਦੇਖੋ ਕੰਮ ਬਾਰ-ਬਾਰ ਪਊ। ਤੋ ਇਹ ਜਿਹੜੀਆਂ ਚੀਜ਼ਾਂ ਨੇ ਅੱਲ ਬੁਲਾਰੇ, ਦੇਖੋ ਛੋਟੇ ਛੋਟੇ ਟੋਟਕੇ ਨੇ, ਜੁਗੋ ਜੁਗੋ ਦੇ ਨੇ, ਇਹ ਕੋਈ ਕਿਸੇ ਦੇ ਬਾਪ ਦੇ ਨਹੀਂ, ਨਾ ਮੇਰੇ ਨਾ ਕਿਸੇ ਹੋਰ ਦੇ। ਇਹ ਜਾਣੀ ਲੋਪ ਹੋ ਗਈ ਸੀ। ਲੋਪ ਕੀ ਸਾਡੀ ਦੁਨੀਆ ਕਿਸੇ ਵਜ੍ਹਾ ਚਾਹੇ ਡਰਦੀ ਲਾ ਲਓ, ਚਾਹੇ ਸਮਝ ਲਓ ਵੀ ਸਾਡੇ ਲੋਕਾਂ ਨੂੰ ਡਰਾਇਆ ਜਾਂਦਾ ਇੰਨਾ ਕਿ ਜੇ ਤੁਸੀਂ ਉਪਾਅ ਦੱਸੋਗੇ, ਟੋਟਕੇ ਦੱਸੋਗੇ, ਤੁਹਾਡੇ ਨਾਲ ਜੇ ਹੋਊ ਵੋ ਹੋਊ। ਦੇਖੋ, ਬੁਰਾ ਕਰਨ ਵਾਲੀ ਦੁਨੀਆ ਦਾ ਆਪਾਂ ਮੰਨਦੇ ਹਾਂ, ਜੋ ਮਰਜ਼ੀ ਕਾਨੂੰਨ ਬਣਨਾ ਚਾਹੀਦਾ। ਪਹਿਲੀ ਤਾਂ ਗੱਲ, ਮੈਂ ਕਿਸੇ ਦਾ ਬੁਰਾ ਨਾ ਕਰਦੀ ਹਾਂ ਤੇ ਨਾ ਮੈਂ ਕਰਾਂਗੀ, ਇਹ ਮੈਂ ਗਰੰਟੀ ਦੀ ਗੱਲ ਕਹਿੰਦੀ ਹਾਂ। ਜੇ ਕੋਈ ਮੈਨੂੰ ਕਹੂਗਾ ਵੀ ਨਾ ਵੀ ਬੁਰਾ ਕਰਨ ਵਾਲਾ, ਬੁਰਾ ਕਰਨ ਵਾਲਾ ਮੇਰੇ ਕੋਲ ਕੋਈ ਉਪਾਅ ਹੀ ਨਹੀਂ ਹੈਗਾ ਹੈ, ਆਪਣੇ ਕੋਲੇ ਭਲਾ ਕਰਨ ਵਾਲੇ ਉਪਾਅ ਨੇ। ਪਹਿਲੀ ਗੱਲ, ਮੈਂ ਕਿਸ ਤੋਂ ਪੈਸਾ ਨਹੀਂ ਲੈਂਦੀ। ਮੇਰੇ ਦੋ ਚੈਨਲ ਨੇ YouTube ਤੇ, ਇੱਕ Sehaljot-Somal, ਦੂਜਾ ਹੈਗਾ ਮੇਰਾ ਗੋਡ ਜ਼ਬਾਨ। ਮੇਰੇ ਕੋਈ ਇੰਸਟਾ ਤੇ ਆਈਡੀ ਨਹੀਂ ਚੱਲਦੀ, ਕਿਤੇ ਮੇਰੀ ਕੋਈ ਆਈਡੀ ਨਹੀਂ ਚੱਲਦੀ, ਕੋਈ ਤੁਹਾਨੂੰ ਫਾਲਤੂ ਲੁੱਟੇ। ਮੇਰੀਆਂ ਦੋ ਹੀ YouTube ਆਈਡੀਆਂ ਨੇ, ਦੋ ਹੀ ਮੇਰੀ ਫੇਸਬੁੱਕ ਆਈਡੀਆਂ ਨੇ, Sehaljot-Somal ਤੇ ਦੂਜੀ ਹੈਗੀ ਆ ਸਵਰਾਜ ਅੱਠ ਸੌ ਪਚਵੰਜਾ। ਕਈ ਲੋਕੀ ਮੈਂ ਦੇਖਦੀ ਹਾਂ ਅੱਜ ਕੱਲ੍ਹ ਸਾਡੇ ਕੋਲ ਸਾਡੇ ਰਿਸ਼ਤੇਦਾਰ ਵੀਡੀਓ ਭੇਜਦੇ ਨੇ ਵੀ ਆਹ ਤੁਹਾਡੀ YouTube ਤੇ ਕਿਸੇ ਦੇ ਪਾਈ, ਕਿਸੇ ਦੇ ਚੈਨਲ ਤੇ, ਆਹ ਤੁਹਾਡੀ ਇੰਸਟਾ ਤੇ ਪਾਈ, ਆਹ ਤੁਹਾਡੀ ਕਿਤੇ ਹੋਰ ਪਾਈ ਹੋਈ ਆ। ਆਪਦੇ ਚੈਨਲ ਬਣਾਈ ਬੈਠੇ ਨੇ ਉਹ ਲੋਕ। ਉਹਨਾਂ ਲਈ ਵੀ ਠੀਕ ਆਪਾਂ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ, ਦੇਖਦੇ ਹਾਂ, ਮੈਂ ਮੋਹਾਲੀ ਜਾ ਕੇ ਆਉਂਗੀ। ਤੇ ਹੁਣ ਤੁਸੀਂ ਇੱਕ ਹੋਰ ਪਾ ਉਹ ਹੈਗਾ, ਜਦੋਂ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ, ਅਚਾਨਕ ਤੁਹਾਡੀ ਜੁੱਤੀ ਦਾ ਦਾ ਕੁਛ ਨਾ ਕੁਛ ਵਿਗੜ ਜਾਂਦਾ, ਟੁੱਟ ਗਈ, ਪੈਰ ਚੋਂ ਨਿਕਲ ਗਈ, ਐਂ ਹੋ ਗਿਆ, ਜਾਂ ਤਲਾ ਤੁਰਿਆ ਜਾਂਦਾ ਤਲਾ ਅੱਡੋ ਅੱਡੀ ਹੋ ਜਾਂਦਾ, ਜਾਂ ਫਿਰ ਸੈਂਡਲ ਦੀ ਬੱਦਰੀ ਟੁੱਟ ਗਈ ਜਾਂ ਚੱਪਲ ਦੀ ਟੁੱਟ ਗਈ, ਕੁਛ ਵੀ ਇਹੋ ਜਿਹਾ ਕੁਛ ਹੁੰਦਾ ਰਹਿੰਦਾ ਤੁਹਾਡੇ ਨਾਲ। ਫਿਰ ਅਚਾਨਕ ਘਰੋਂ ਬਾਹਰ ਗੱਡੀ ਕੱਢੀ ਆ ਤੇ ਜਦੇ ਖਰਾਬ ਹੋ ਗਈ, ਚਲਦੀ ਚਲਦੀ ਸਟਾਰਟ ਹੀ ਨਹੀਂ ਹੋ ਰਹੀ।
ਜਾਂ ਫਿਰ ਥੋੜ੍ਹੇ ਜਿਹਾ ਗਏ ਫਰਕ ਨਾਲ ਘਰ ਤੋਂ ਦੂਰ ਗਏ ਤੇ ਗੱਡੀ ਦਾ ਥੋੜ੍ਹਾ ਵਾਲਾ ਨੁਕਸਾਨ ਹੋ ਗਿਆ, ਐਕਸੀਡੈਂਟ ਹੋ ਗਿਆ। ਇਹਦੇ ਲਈ ਇੱਕ ਉਪਾਅ ਤੁਸੀਂ ਕਰਨਾ, ਦੇਖੋ ਤੁਸੀਂ ਧਿਆਨ ਨਾਲ ਗੱਲ ਪਹਿਲਾਂ ਇਹ ਸੁਣਿਆ ਕਰੋ, ਤੁਸੀਂ ਕਰਨਾ, ਮੈਂ ਨਹੀਂ ਕਰ ਸਕਦੀ। ਘਰ ਤੋਂ ਜਾਣ ਤੋਂ ਪਹਿਲਾਂ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈ ਕੇ ਕਿਸੇ ਪੋਲੀਥੀਨ ਦੇ ਲਿਫਾਫੇ ਦੇ।